ਹੋਰ ਚੱਲ ਜੂ।
ਹਾਂਜੀ।
ਮੰਨ ਲਓ 86% ਹੈ ਤਾਂ 86 ਕਿਲੋਮੀਟਰ ਹੀ ਚੱਲ ਜੂ, ਸਿੱਧਾ ਹਿਸਾਬ ਹੈ।
ਤੇ 86 ਚੱਲ ਜੂ। ਹਾਂ, ਸਿੱਧਾ ਸਿੱਧਾ ਹਿਸਾਬ ਹੈ ਜੀ।
ਹੁਣ ਜਿਵੇਂ ਤੁਹਾਡੇ ਘਰੇ ਵੀ ਪੁਰਾਣੇ ਸਕੂਟਰ ਖੜੇ ਆ ਦਾਦੇ ਪੜਦਾਦਿਆਂ ਦੇ, ਉਹ ਸਕੂਟਰ ਅੱਜ ਬਈ ਤੁਹਾਨੂੰ ਨਾ ਸੜਕਾਂ ਤੇ ਚੱਲਦੇ ਵਿਖਾ ਦਿਆਂਗੇ। ਉਹ ਵਿਖਾਉਣੇ ਆਪਾਂ ਨਹੀਂ, ਸਿਮਰ ਭਰਾ ਆਪਣੇ ਨਾਲ ਬਈ ਉਹ ਦਿਖਾਊਗਾ ਸੜਕਾਂ ਤੇ ਚੱਲਦੇ ਜਿਹੜੇ ਦਾਦਿਆਂ ਦੀਆਂ ਨਿਸ਼ਾਨੀਆਂ ਸਾਂਭੀ ਬੈਠੇ ਤੂੜੀ ਵਾਲੇ ਕਮਰਿਆਂ 'ਚ ਕੱਢ ਲਓ ਮਿੱਤਰੋ ਉਹ, ਕਿਉਂਕਿ ਉਹ ਸੜਕਾਂ ਤੇ ਚੱਲਣ ਵਾਲੇ ਆ। ਤੇ ਭਰਾ ਨਾਲ ਗੱਲਬਾਤ ਕਰਦੇ ਆ। ਪੁਰਾਣੇ ਸਕੂਟਰ ਨੂੰ ਬਈ ਜੀ ਨਵਾਂ ਰੂਪ ਦੇ ਕੇ, ਜਾਨ ਪਾ ਕੇ, ਜ਼ਿੰਦਗੀ ਪਾ ਕੇ ਤੇ ਆ ਕੱਢਤਾ ਵੀ ਤੁਹਾਡੇ ਸਾਹਮਣੇ ਮਾਡਲ ਲਾਂਚ ਕਰਤਾ ਮਿੱਤਰੋ। ਤੇ ਆਪਣਾ ਨਾਮ, ਪਿੰਡ ਦਾ ਨਾਮ ਜੀ?
ਕੋਟਲੀ ਵੱਲੋਂ, ਜ਼ਿਲ੍ਹਾ ਮੁਕਤਸਰ, Punjab. ਤੇ ਆਪਾਂ ਸਕੂਟਰ ਤਿਆਰ ਵੀਰੇ ਇਲੈਕਟ੍ਰੋਨਿਕ ਦੇ ਵਿੱਚ ਕਨਵਰਟ ਕੀਤਾ, ਪੈਟਰੋਲ ਵਹੀਕਲ ਆ, ਮੋਟਰਸਾਈਕਲ ਨੂੰ ਵੀ ਕੀਤਾ ਜਾ ਸਕਦਾ।
ਪਹਿਲਾਂ ਤਾਂ ਨਾ ਸਾਨੂੰ ਇਹ ਗੱਲ ਲੱਗੀ ਜਦੋਂ ਤੁਸੀਂ ਆਏ ਨਾ ਉਧਰੋਂ, ਮੈਂ ਕਿਹਾ ਬਾਈ ਇਹ ਸਕੂਟਰ ਤਾਂ ਲੱਗਦਾ ਨਾ ਪੁਰਾਣੇ ਮਾਡਲ ਦਾ ਤੇ ਆਵਾਜ਼ ਹੀ ਨਹੀਂ ਕਰਦਾ, ਚੱਕਰ ਕੀ ਆ?
ਹਾਂਜੀ ਹਾਂਜੀ, ਆਵਾਜ਼ ਫਿਰ ਮੋਟਰ ਹੋ ਜਾਂਦੀ ਹੈ, ਸਾਇਲੈਂਟ ਕੰਮ ਹੋ ਗਿਆ। ਕੋਈ ਸਰਵਿਸ ਅੱਗੇ ਮਗਲੈਲ ਪਾਉਣਾ ਨਾਲ, ਫਿਰ ਇਹਨਾਂ ਦੀ ਸਰਵਿਸ ਰਿਪੇਅਰ, ਇਹਦਾ ਇਹ ਨਹੀਂ ਮੱਥਾ ਤਾਂ ਚਾਹੇ 100 ਕਿਲੋਮੀਟਰ ਲਾ ਲੈਂਦੇ, ਪਰ ਗਾਰੰਟੀ ਇਹਨਾਂ ਦੀ ਉਦੋਂ ਉਸ ਟਾਈਮ 'ਚ ਵੀ 20 ਕਿਲੋਮੀਟਰ ਦੀ ਨਹੀਂ ਹੁੰਦੀ ਸੀ ਵੀ ਇਹ ਲਗਾਤਾਰ ਚੱਲ ਜਾਣਗੇ।
ਹਾਂ, ਬਾਕੀ ਇੱਕ ਗੱਲ ਹੋਰ ਹੈ ਬਈ ਹਨਾ, ਭਲਾਂ ਦੀ ਕਿੰਨੀਆਂ ਉਖਲੀਆਂ, ਕਿੰਨਾ ਹੀ ਗੰਦਾ ਰਾਹ ਹੈ, ਐਂ ਤਾਂ ਨੀ ਵੀ ਆ ਲਾਈਟਾਂ ਹੀ ਹਿੱਲੀ ਜਾਣਗੀਆਂ, ਜਿਵੇਂ ਅੱਜ ਕੱਲ੍ਹ ਆਉਂਦੀਆਂ ਹਿੱਲੀ ਜਾਂਦਾ ਸਮਾਨ ਸਾਰਾ।
ਹਾਂਜੀ ਹਾਂਜੀ, ਉਹ ਇਹ ਨਹੀਂ ਕੋਈ ਨਾ ਕੋਈ ਆਵਾਜ਼ ਆਵੇ ਦੀ, ਉਹ ਖੜਕ ਜਾਂਦੀਆਂ ਉਹ ਤਕਰੀਬਨ ਆਪਣੀਆਂ 15 ਦਿਨਾਂ 'ਚ ਹੀ। 15 ਦਿਨ ਜੇ ਉਹਨਾਂ ਕੋਲੇ ਮੈਨੂੰ ਲੱਗਦਾ ਮਾਤੜ ਜਿਹੇ ਬੰਦੇ ਦੇ ਡਿੱਕੇ ਚੜ ਜਾਣ ਤਾਂ 15 ਦਿਨ ਕੱਟਦੀਆਂ ਨਹੀਂ। ਤੇ ਸੀਟ ਜੀ ਇੱਥੋਂ ਜੇ ਤਾਂ ਉਹਦੇ 'ਚ ਭਾਰੇ ਬੰਦੇ ਨਾਲ ਬਹਿਣ ਲੱਗ ਜਾਂਦੀ ਆ, ਤੇ ਹੈਂਡਲ ਐਂ ਐਂ ਜੇ ਕਰਨ ਲੱਗ ਜਾਂਦਾ ਉਹਨਾਂ ਦਾ।
ਬਿਲਕੁਲ ਜੀ ਬਾਈ, ਬਿਲਕੁਲ। ਹੁਣ ਬਾਈ
ਤੇ ਇਹਦੇ 'ਚ ਕੋਈ ਹੈ ਹੀ ਨਹੀਂ, ਪਾਵਰ ਹੀ ਹੈ ਨਹੀਂ ਬਈ ਕੋਈ ਬੰਦਾ ਨੂੰ ਤੋੜ ਹੀ ਜਾਊਗਾ ਛੇਤੀ ਕਿਤੇ।
ਠੀਕ ਹੈ ਬਾਈ, ਹੁਣ ਬਾਈ ਇਹਦੇ ਬਾਰੇ ਡਿਟੇਲ ਦਿਓ ਸਾਰੀ ਆਪਣੇ ਵੀ, ਜੇ ਕਿਸੇ ਕੋਲ ਪੁਰਾਣਾ ਸਕੂਟਰ ਖੜਾ ਉਹਨੇ ਤਿਆਰ ਕਰਾਉਣੇ ਆ ਹਨਾ ਆਪ ਦਾ ਲਿਆ ਕੇ, ਉਹ ਉਹਨੂੰ ਕਿੰਨੇ ਚ ਪਊਗਾ, ਕਿੰਨੇ ਕਪੈਸਿਟੀ ਦੀਆਂ ਬੈਟਰੀਆਂ, ਕਿੰਨੇ ਕਿਲੋਮੀਟਰ ਜਾਊ,
ਹਾਂਜੀ ਹਾਂਜੀ, ਉਹਨੂੰ 35,000 ਰੁਪਏ 'ਚ ਪਊਗਾ ਜੀ, ਜਿਹਦੇ ਵਿੱਚ ਲੈਡ ਐਸਿਡ ਬੈਟਰੀ ਤੇ 800 ਵਾਟ ਦੀ ਮੋਟਰ ਲਾ ਕੇ ਅਸੀਂ ਤਿਆਰ ਕਰਾਂਗੇ। 35,000 'ਚ ਤਕਰੀਬਨ ਆਪਣਾ ਜੀ 50 ਕਿਲੋਮੀਟਰ ਚੱਲ ਜਾਊਗਾ ਸਾਰਾ ਕੰਪਲੀਟ ਜੀ।
ਵਿੱਚ ਹੀ ਤੁਹਾਡੀ ਲੇਬਰ ਹੋ ਜੂ।
ਅਸੀਂ ਕੱਲਾ ਸਕੂਟਰ ਦੇਣਾ ਪਊ, ਸਕੂਟਰ ਦੇਣਾ ਪਊਗਾ ਜੀ।
ਸਕੂਟਰ ਅਗਲੇ ਦਾ, ਇੰਜਨ ਅਗਲੇ ਨੂੰ ਵਾਪਸ ਕੱਢ ਦਿਓਗੇ,
ਉਹ ਇੰਜਨ ਅਗਲੇ ਦਾ ਵਾਪਸ ਕੱਢ ਦਿਆਂਗੇ, ਚਾਹੇ ਕੱਢ ਕੇ ਲਿਆਵੇ ਚਾਹੇ ਕਢਾ ਲੇ, ਹਾਂ ਉਹ ਉਹਨਾਂ ਦੀ ਇੱਛਾ ਜੀ।
ਉਹ ਉਹਨਾਂ ਦੀ ਇੱਛਾ।
ਇਵਨ ਨੂੰ ਤਿਆਰ ਕਰਨ ਤੇ ਜੀ ਇੱਕ ਹਫ਼ਤੇ ਦਾ ਟਾਈਮ ਲੱਗ ਜਾਂਦਾ ਜੀ।
ਇੱਕ ਹਫ਼ਤੇ ਦਾ ਜੇ ਤੁਹਾਨੂੰ ਅੱਜ ਆਰਡਰ ਦਿੰਦਾ ਬੰਦਾ
ਹਾਂਜੀ, ਤਾਂ ਹਫ਼ਤੇ 'ਚ ਸਕੂਟਰ ਮਿਲੂਗਾ ਜੀ।
ਹਫ਼ਤੇ 'ਚ ਮਿਲੂਗਾ।
ਹਾਂਜੀ, ਤੇ ਜੇਕਰ ਬੰਦੇ ਨੇ ਨਾਲ ਦੀ ਨਾਲ ਹੀ ਲੈ ਕੇ ਆਉਣਾ, ਜਿਵੇਂ ਹੁਣ ਤੁਸੀਂ ਹਰਿਆਣੇ ਤੋਂ ਆਏ ਜਾਂ ਦੂਰੋਂ ਆਊਗਾ, ਤਾਂ ਉਹ ਆਪਣੀ ਬੁਕਿੰਗ ਆ ਜਿਹੜੀ ਪਹਿਲਾਂ ਕਰਵਾ ਦੇਵੇ ਜੀ, ਫੋਨ ਤੇ ਕਰ ਦੇ ਤੇ ਦੱਸ ਕੇ ਨਾਲ ਸਕੂਟਰ ਲੈ ਆਵੇ, ਉਹਨੂੰ ਹੱਥੋਂ ਹੱਥ ਸ਼ਾਮ ਨੂੰ ਵੀ ਮੋੜ ਦਿਆਂਗੇ ਜੀ।
ਫੋਨ ਤੇ ਕਰਦੇ। ਠੀਕ ਹੈ ਜੀ, ਸ਼ਾਮ ਨੂੰ ਸੱਤੋਂ ਹੱਥ ਸਕੂਟਰ ਦੇ ਦਿਓਗੇ।
ਹਾਂਜੀ,
ਵੱਧ ਤੋਂ ਵੱਧ ਕਿੰਨੇ ਕਿਲੋਮੀਟਰ ਤਾਈਂ ਸਕੂਟਰ ਦੀ ਬੈਟਰੀ ਦੀ ਕਪੈਸਿਟੀ ਪਾ ਕੇ ਤਿਆਰ?
ਵੱਧ ਤੋਂ ਵੱਧ ਸਕੂਟਰ ਦੀ ਕਪੈਸਿਟੀ ਆਪਾਂ 150 ਕਿਲੋਮੀਟਰ ਤੱਕ ਦੀ ਕਰ ਸਕਦੇ ਹਾਂ ਜੀ।
150 ਕਿਲੋਮੀਟਰ।
ਹਾਂਜੀ, ਸਿੰਗਲ ਚਾਰਜ ਉਹ ਤਿਆਰ ਕੀਤਾ ਹੋਇਆ, ਜਿਹੜੇ ਮੈਂ ਐਕਸਪੀਰੀਅੰਸ ਕਰਿਆ ਮੈਂ ਉਹਦੀ ਗੱਲ ਕਰ ਰਿਹਾ। 150 ਕਿਲੋਮੀਟਰ ਸਕੂਟਰ ਤੇ 200 ਕਿਲੋਮੀਟਰ ਤੱਕ ਮੈਂ ਮੋਟਰਸਾਈਕਲ ਚਲਾਇਆ ਹੋਇਆ ਜੀ।
ਇਹਦੇ ਵਿੱਚ ਜਿਹੜਾ ਹੁਣ ਮੀਟਰ ਹੈ ਡਿਜੀਟਲ, ਉਹ ਵੀ ਪਾਤਾ, ਆਹ ਬੈਟਰੀ ਦੀ ਕਪੈਸਿਟੀ ਦੱਸਦਾ।
ਹਾਂਜੀ, ਇਹ ਬੈਟਰੀ ਦੀ ਕਪੈਸਿਟੀ ਦੱਸਦਾ ਡਿਜੀਟਲ, ਕਿਉਂਕਿ ਇਹਦੇ 'ਚ ਸਭ ਤੋਂ ਵੱਡਾ ਇਸ਼ੂ ਇਹੀ ਆਊਗਾ ਕਿ ਆਪਾਂ ਨੂੰ ਬੈਟਰੀ ਨਹੀਂ ਪਤਾ ਲੱਗਣੀ ਕਿੰਨੀ ਕੁ ਚਾਰਜ ਆ।
ਲਓ ਵੀ ਮਿੱਤਰੋ ਵੇਖੋ।
ਇਹ ਨੈਟ ਦੱਸੂਗਾ ਜਿਵੇਂ 86% ਆ, ਤਾਂ ਹੁਣ 86% ਆ, ਯਾਨੀ ਕਿ ਜੇ 100 ਕਿਲੋਮੀਟਰ ਰੇਂਜ ਆ ਤੇ 86 ਕਿਲੋਮੀਟਰ ਜੇ ਹੋਰ ਚੱਲ ਜੂ।
ਅੱਛਾ ਜੀ, ਅੱਛਾ ਜੀ, ਹੋਰ ਚੱਲ ਜੂ।
ਹਾਂਜੀ, ਤੇ 86 ਚੱਲ ਜੂ।
ਮੰਨ ਲਓ 86% ਹੈ ਤਾਂ 86 ਕਿਲੋਮੀਟਰ ਹੀ ਚੱਲ ਜੂ, ਸਿੱਧਾ ਹਿਸਾਬ ਹੈ।
ਹਾਂ, ਸਿੱਧਾ ਸਿੱਧਾ ਹਿਸਾਬ ਹੈ ਜੀ,
ਹੁਣ ਅਣਜਾਣ ਨੂੰ ਉਲਝਣ ਦੀ ਜ਼ਰੂਰਤ ਹੀ ਨਹੀਂ,
ਲੋੜ ਹੀ ਨਹੀਂ। ਹਾਂਜੀ, ਸਿੱਧਾ ਜਿੰਨੇ ਪਰਸੈਂਟ ਆ ਉਨੇ ਕਿਲੋਮੀਟਰ ਨੇ ਚੱਲਿਆ।
ਉਨੇ ਕਿਲੋਮੀਟਰ ਚੱਲ ਜੂਗਾ।
ਹਾਂਜੀ
ਤਾਂ ਬਈ ਹੁਣ ਮੱਧਮ ਤੋਂ ਮੱਧਮ ਜੇ ਭਰਾ ਨੇ ਰੇਟ ਤੇ ਤਿਆਰ ਕਰਵਾਉਣਾ ਤੇ ਵੱਧ ਤੋਂ ਵੱਧ ਭਰਾ ਨੇ ਕਿਲੋਮੀਟਰ ਵਾਲਾ ਤਿਆਰ ਕਰਾਉਣਾ, ਉਹਨਾਂ ਦਾ ਰੇਟ ਦੱਸ।
ਹਾਂਜੀ, ਐਵਰੇਜ ਤਾਂ ਜੀ ਜਿਹੜੇ ਰੱਖਣਾ ਲੋਕਲ 50-60 ਕਿਲੋਮੀਟਰ 'ਚ, ਉਹ 35 ਤੋਂ 40,000 ਰੁਪਿਆ ਜਾਇਜ਼ ਆ ਜੀ। ਤੇ ਜਿਹੜਾ ਆ ਜਾਂਦਾ ਆਪਣਾ ਲੀਥੀਅਮ ਦੇ ਵਿੱਚ, ਮਿਨੀਮਮ ਆਪਣਾ 55,000 ਰੁਪਿਆ ਦਾ ਖਰਚਾ ਆ ਜਾਂਦਾ ਜੀ। ਤੇ ਨਾਰਮਲ ਆ, ਜੇ ਕਿਸੇ ਬੰਦੇ ਨੇ ਹਾਈਬ੍ਰਿਡ ਕਰਾਉਣਾ, ਜਿਵੇਂ ਇੰਜਨ ਵੀ ਰੱਖਣਾ ਤੇ ਇਲੈਕਟ੍ਰਿਕ ਵੀ ਕਰਨਾ, ਉਹ ਵੀ ਹੋ ਜਾਊਗਾ। ਉਹ ਆਪਣਾ ਮਿਨੀਮਮ ਆਪਣਾ 65,000 ਤੋਂ ਸਟਾਰਟ ਆ ਜੀ, ਉਹ ਚ ਆਪਸ਼ਨ ਹੀ ਲੀਥੀਅਮ ਬੈਟਰੀ ਦੀ ਹੈ।
ਠੀਕ ਹੈ ਜੀ।
ਹਾਂਜੀ, ਉਹ ਹਾਈਬ੍ਰਿਡ ਕਈ ਬੰਦੇ ਕਹਿੰਦੇ ਆ ਕਿ ਅਸੀਂ ਮੋਟਰਸਾਈਕਲ ਰੱਖਣਾ ਹੈ, ਪਰ ਸਾਡੀ ਲੋਡ ਜ਼ਿਆਦੇ ਆ, ਅਸੀਂ ਵੱਧ ਵਾਟ ਚੱਲਣਾ ਹੁੰਦਾ, ਕਿਤੇ ਰਾਹ 'ਚ ਬੈਟਰੀ ਨਾ ਮੁੱਕ ਜੇ ਜਾਂ ਚਾਰਜ ਲਾਉਣੀ ਭੁੱਲ ਗਏ, ਤਾਂ ਉਹ ਇੰਜਨ ਵੀ ਨਾਲ ਰਹਿ ਜਾਊਗਾ, ਬੈਟਰੀ ਵੀ ਲੱਗ ਜੂ।
ਠੀਕ ਹੈ ਜੀ।
ਜੇ ਤੁਹਾਡਾ ਬੈਟਰੀ ਤੇ ਚਲਾਉਣਾ ਠੀਕ ਆ, ਨਹੀਂ ਇੰਜਨ ਤੇ ਆਪਣਾ ਉਵੇਂ ਚੱਲਦਾ ਹੀ ਆ।
ਉਵੇਂ ਚੱਲਦਾ ਹੀ ਆ।
ਹਾਂਜੀ, ਉਹ ਆਪਸ਼ਨ ਆ, ਜਿਵੇਂ ਤੁਸੀਂ 100 ਕਿਲੋਮੀਟਰ ਸਫ਼ਰ ਕਰਨਾ, ਉਹ 'ਚ ਤੁਸੀਂ 60 ਕਿਲੋਮੀਟਰ ਬੈਟਰੀ ਨਾਲ ਕਵਰ ਕਰਤੇ, 40 ਪੈਟਰੋਲ ਤੇ ਹੋ ਗਏ,
ਉਹ ਵੀ ਲਓ ਵੀ ਮਿੱਤਰੋ, ਆ ਤਾਂ ਬਣਾ ਹੀ ਨਜ਼ਾਰਾ ਬੰਨਤਾ ਹੈ।
ਉਦੋਂ ਕੰਮ ਹੀ ਨਿਬੜ ਜਾਊਗਾ ਜੀ। ਜੇ ਚਾਰਜ ਲੱਗ ਗਿਆ ਤਾਂ ਠੀਕ ਆ, ਨਹੀਂ ਲੱਗਿਆ ਤਾਂ ਵੀ ਕੋਈ ਦਿੱਕਤ ਨਹੀਂ।
ਵਾਹ ਵੀ ਵਾਹ, ਵਾਕਿਆ ਜੀ ਮਿੱਤਰੋ। ਮੇਨ ਵੱਡੀ ਗੱਲ ਇਹ ਆ, ਛੋਟੇ ਘਰਾਣੇ ਦੇ ਵਿੱਚੋਂ ਉੱਠ ਕੇ ਤੇ ਅੱਜ ਜਿਹੜੀਆਂ ਮੱਲਾਂ, ਭਰਾ ਕਹਿੰਦਾ ਵੀ ਬੰਬੇ ਤੱਕ ਦੇ ਬੰਦੇ ਇੱਥੇ ਸੜਕਾਂ ਤੇ ਹੁੰਦੇ ਆ ਨਾ, ਆਏ ਹੋਏ ਆ।
ਹਾਂਜੀ, ਆਏ ਹੋਏ ਆ, ਆਏ ਹੋਏ ਆ ਜੀ।
ਕੀ ਕਹਿੰਦੇ ਵੀ ਸਾਨੂੰ ਤਿਆਰ ਕਰਕੇ ਦਿਓ ਗੱਡੀਆਂ।
ਜੀਪ ਤਿਆਰ ਕਰਾਉਣ ਵਾਸਤੇ ਆਏ ਆ ਜੀ, ਤੇ ਉੜੀਸਾ ਦੇ ਆਏ ਹੋਏ ਆ।
ਹਾਂਜੀ ਹਾਂਜੀ।
ਆਹ ਗੱਡੀ ਤਾਂ ਜਾਣੀ ਹੈ ਜਿਹੜੀ ਉੜੀਸਾ ਮਗਰ ਖੜੀ ਆ।
ਲਓ ਜੀ ਮਿੱਤਰੋ,
ਤੇ ਕੈਲੀਫੋਰਨੀਆ ਤੋਂ ਬੰਦਾ ਚੱਲ ਕੇ ਆਇਆ ਜੀ ਸਪੈਸ਼ਲ, ਉਹਨੇ ਗੱਡੀ ਤਿਆਰ ਕਰਾਉਣੀ ਆ ਆਪਣੇ ਹਿਸਾਬ ਨਾਲ। ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ। ਉਹ ਲੋਡਰ ਆ, ਉਹਨਾਂ ਨੇ 2000 ਏਕੜ ਦਾ ਫਾਰਮ ਆ, ਉੱਥੇ ਫਾਰਮ ਦੇ ਵਿੱਚ ਇੱਕ ਚੱਲਦੀ ਫਿਰਦੀ ਵਰਕਸ਼ਾਪ ਦੇ ਤੌਰ ਤੇ ਯੂਜ਼ ਕਰਨੀ ਆ, ਕਿਉਂਕਿ ਨਾਰਮਲ ਕਈ ਲੋਕ ਕਹਿਣਗੇ ਉੱਥੇ ਚੱਲਣ ਦੇਣੀ ਨਹੀਂ, ਉਹ ਫਾਰਮ ਦੇ ਵਿੱਚ ਹੀ ਚੱਲਣੀ ਆ, ਉੱਥੇ ਕੋਈ ਇਸ਼ੂ ਨਹੀਂ ਆਉਂਦਾ ਇਦਾਂ ਦਾ। ਤੇ ਬਹੁਤ ਬੰਦੇ ਤਿਆਰ ਕਰਾਉਂਦੇ ਹੁਣ ਕੈਨੇਡਾ ਜੀਪਾਂ ਦੀ ਮੰਗ ਹੋਈ ਜਾਂਦੀ ਆ। ਬੰਦੇ ਨਾਲ ਮੇਰੀ ਗੱਲਬਾਤ ਚੱਲਦੀ, ਉਹਨਾਂ ਨੂੰ 10 ਜੀਪਾਂ ਇਕੱਠੀਆਂ ਚਾਹੀਦੀਆਂ। ਸਿਸਟਮ ਵਧੀਆ ਵੀਰੇ, ਕੰਮ ਕਰੋ ਵਧੀਆ। ਨੌਜਵਾਨਾਂ ਨੂੰ ਵੀ ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਤੁਸੀਂ ਬਾਹਰ ਜਾਣਾ ਜੀ ਸਦਕੇ ਜਾਓ, ਪਰ ਇਹ ਨਾ ਕਹਿ ਕੇ ਜਾਓ ਪੰਜਾਬ ਖਤਮ ਆ, ਪੰਜਾਬ 'ਚ ਕੰਮ ਹੈ ਨਹੀਂ।
ਮਿੱਤਰੋ, ਗੱਲ ਮੇਨ ਬਾਈ ਦੀ ਇਹ ਸੀ ਕਿ ਜਿਵੇਂ ਆਪਣੇ ਬਜ਼ੁਰਗਾਂ ਨੇ ਕਿਹਾ ਪੰਜਾਬ ਇੱਕ ਸਿਉਣੇ ਦੀ ਚਿੜੀ ਹੈ ਮਿੱਤਰੋ, ਤਾਂ ਵਾਕਿਆ ਚ ਹੀ ਭਰਾ ਕਹਿੰਦਾ ਵੀ ਪੰਜਾਬ ਇੱਕ ਸਿਉਣੇ ਦੀ ਚਿੜੀ ਹੈ। ਗੱਲ ਇਹ ਸੀ ਵੀ ਜਿੱਥੇ ਅੱਜ ਕੱਲ ਆਪਾਂ ਬਈ ਬਾਹਰ ਜਾਣ ਦਾ ਰੁਝਾਨ ਹੈ ਤੇ ਉਹ ਬਈ ਬਾਹਰਲੇ ਬੰਦੇ ਇੱਥੇ ਆ ਰਹੇ ਆ। ਮਿੱਤਰੋ, ਇਹ ਸੀਗੀ ਵੀਡੀਓ ਆਪਾਂ ਤੁਹਾਡੇ ਲਈ ਅੱਜ ਲੈ ਕੇ ਆਏ, ਬਹੁਤ ਹੀ ਸਪੈਸ਼ਲ ਵੀਡੀਓ, ਖਾਸ ਵੀਡੀਓ, ਜਿੱਥੇ ਕਿ ਮਾਡਲ ਲਾਂਚ ਕਰਤਾ ਭਰਾ ਨੇ ਆਪਣਾ ਸਕੂਟਰ ਇਹ। ਤਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ ਮਿੱਤਰੋ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।